ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਇੱਕ ਵਾਰ ਪੰਜਾਬ ਵਿੱਚ ਫੇਰ ਆਮ ਆਦਮੀ ਪਾਰਟੀ ਦੀ ਜਿੱਤ ਦੇਖੀ ਗਈ। ਲੁਧਿਆਣੇ ਦੇ ਬਾਈਪੋਲ ਦੇ ਜਿਮਨੀ ਚੋਣ ਜਿਹੜੇ ਕਿ ਉੱਨੀ ਤਰੀਕ ਨੂੰ ਹੋਏ ਸੀ ਤੇ ਤੇਈ ਜੂਨ ਨੂੰ ਉਹਨਾਂ ਦੀ ਗਿਣਤੀ ਹੋਈ ਸੀ, ਜਿਸ ਵਿੱਚ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਨੇ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਨੂੰ ਦਸ ਹਜ਼ਾਰ ਵੋਟਾਂ ਦੇ ਭਾਰੀ ਮਾਰਜਨ ਨਾਲ ਹਰਾਇਆ ਤੇ ਲੁਧਿਆਣਾ ਵੈਸਟ ਦੀ ਸੀਟ ਆਪਣੇ ਨਾਮ ਕਰ ਲਿੱਤੀ। ਅਰੋੜਾ ਨੇ ਪੈਂਤੀ ਹਜ਼ਾਰ ਵੋਟਾਂ ਪ੍ਰਾਪਤ ਕੀਤੀਆਂ, ਜਦਕਿ ਆਸ਼ੂ ਨੇ ਚੌਵੀ ਹਜ਼ਾਰ ਵੋਟਾਂ ਲਈਆਂ ਸੀ। ਇਸ ਨਾਲ ਆਪ ਨੇ ਆਪਣੀ ਜਿੱਤ ਦਾਖਲ ਕਰ ਲਿੱਤੀ। ਇਸ ਤੋਂ ਜ਼ਾਹਿਰ ਹੋ ਰਿਹਾ ਹੈ ਕਿ ਪੰਜਾਬ ਵਿੱਚ ਆਪ ਦੀ ਲਹਿਰ ਅਜੇ ਵੀ ਚੱਲ ਰਹੀ ਹੈ। ਤੁਹਾਡਾ ਕੀ ਕਹਿਣਾ ਇਹਨਾਂ ਗੱਲਾਂ ਬਾਰੇ? ਤੁਹਾਡੀ ਪਾਰਟੀ ਕਿਹੜੀ ਹੈ? ਕਿਹੜੇ ਪਾਰਟੀ ਨੂੰ ਤੁਸੀਂ ਪਸੰਦ ਕਰਦੇ ਹੋ? ਸਾਨੂੰ ਇਹ ਗੱਲ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।